ਹਾਂਜੀ ਦੋਸਤੋ, ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਦੀ ਕੰਟਰੋਵਰਸੀ ਦੇ ਦੌਰਾਨ ਹੁਣ ਸੁਨੰਦਾ ਦੀ ਪਿੰਕੀ ਧਾਲੀਵਾਲ ਦੇ ਮੁੰਡੇ ਨਾਲ ਪਿਕਸ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਤੇ ਇਸੇ ਬਾਰੇ ਹੁਣ ਸੱਚਾਈ ਵੀ ਸਾਹਮਣੇ ਆਈ ਹੈ। ਸੁਨੰਦਾ ਸ਼ਰਮਾ ਦੇ ਕਹਿਣ ਮੁਤਾਬਿਕ ਇਸ ਪਿਕਸ ਵਿੱਚ ਦਿਖ ਰਿਹਾ ਮੁੰਡਾ ਉਹਨਾਂ ਦੇ ਬ੍ਰਦਰ ਵਾਂਗੂ ਹੈ ਅਤੇ ਉਹ ਇਸ ਨੂੰ ਆਪਣੇ ਸਿਬਲਿੰਗਸ ਵਾਂਗੂ ਹੀ ਮੰਨਦੀ ਸੀ, ਪਰ ਹੁਣ ਪਿੰਕੀ ਧਾਲੀਵਾਲ ਨੂੰ ਜੇਲ੍ਹ ਦੀ ਸੈਰ ਹੋਣ ਦੇ ਕਾਰਨ ਸਰੋਤਿਆਂ ਦਾ ਇਸ ਉੱਪਰ ਨੈਗੇਟਿਵ ਰਿਐਕਸ਼ਨ ਸਾਹਮਣੇ ਆ ਰਿਹਾ ਹੈ। ਤੇ ਆਓ ਦੇਖਦੇ ਹਾਂ ਉਹਨਾਂ ਦਾ ਰਿਐਕਸ਼ਨ। ਤਾਂ ਇਸੇ ਦੌਰਾਨ ਇੱਕ ਯੂਜ਼ਰ ਲਿਖਦੇ ਨੇ, ਇਹੋ ਜਿਹੀਆਂ ਸ਼ਕਲਾਂ ਮੌਕਾ ਪ੍ਰਸਤ ਹੁੰਦੀਆਂ, ਲੋੜ ਪੈਣ ਤੇ ਭਰਾ ਵੀ ਬਣਾ ਲੈਂਦੀਆਂ ਤੇ ਖਸਮ ਵੀ ਬਣਾ ਲੈਂਦੀਆਂ। ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, ਇਹ ਤਾਂ ਪਟਾਕੇ ਪਾਉਣ ਨੂੰ ਰੱਖਿਆ ਸੀ। ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, ਗਿਆਨੀ ਨੱਪ ਗਿਆ ਕਿੱਲੀ। ਅਤੇ ਇੱਕ ਹੋਰ ਯੂਜ਼ਰ ਨੇ ਲਿਖਿਆ, ਭਾਈ ਇਹਦੇ ਵਿੱਚ ਤਿੰਨ ਕਿਰਦਾਰ ਨੇ ਜਿਨ੍ਹਾਂ ਨੇ ਆਪਣੇ ਆਪਣੇ ਹਿਸਾਬ ਨਾਲ ਗੇਮ ਖੇਡੀ। ਸੁਨੰਦਾ ਸ਼ਰਮਾ ਨੇ ਆਪਣਾ ਕੰਮ ਕੱਢਿਆ, ਪਿੰਕੀ ਧਾਲੀਵਾਲ ਨੇ ਆਪਣਾ ਤੇ ਪਿੰਕੀ ਦੇ ਮੁੰਡੇ ਨੇ ਆਪਣਾ, ਬਾਕੀ ਤੁਸੀਂ ਆਪ ਸਿਆਣੇ ਹੋ। ਦਰਅਸਲ ਇਹ ਫੋਟੋ ਸੁਨੰਦਾ ਨੇ ਖੁਦ ਆਪਣੇ ਹੈਂਡਲ ਤੇ ਅਪਲੋਡ ਕੀਤੀਆਂ ਹੋਈਆਂ ਤੇ ਕੈਪਸ਼ਨ ਵਿੱਚ ਸਿਬਲਿੰਗ ਜਾਂ ਫੈਮਿਲੀ ਕਹਿ ਕੇ ਨਵਾਜਿਆ ਹੋਇਆ। ਅਤੇ ਆਪਣੇ ਇੱਕ ਇੰਟਰਵਿਊ ਵਿੱਚ ਵੀ ਸੁਨੰਦਾ ਨੇ ਪਿੰਕੀ ਧਾਲੀਵਾਲ ਤੇ ਉਹਨਾਂ ਦੇ ਮੁੰਡਿਆਂ ਬਾਰੇ ਕੀ ਕਿਹਾ ਸੀ, ਆਓ ਆਪਾਂ ਵੇਖਦੇ ਹਾਂ।
ਤੇ ਜਦੋਂ ਮੈਂ ਆਈ ਸੀ ਨਾ, ਜਦੋਂ ਮੈਂ ਡਿਸੀਜਨ ਲਿਆ ਸੀ ਕਿ ਮੈਂ ਕੰਮ ਕਰਨਾ ਹੈ, ਤੇ ਮੈਨੂੰ ਪਹਿਲੇ ਦਿਨ ਹੀ ਉਹ ਘਰੇ ਲੈ ਕੇ ਆਏ ਸੀ, ਮਤਲਬ ਆਪਦੀ ਫੈਮਿਲੀ ਦੇ ਨਾਲ ਰੱਖਿਆ। ਮੈਂ ਹਮੇਸ਼ਾ ਸ਼ੁਕਰਗੁਜ਼ਾਰ ਹਾਂ, ਕੋਈ ਨਹੀਂ ਕਰਦਾ ਕਿਸੇ ਲਈ ਵੀ, ਔਰ ਉਹਨਾਂ ਨੇ ਮੇਰਾ ਇੰਨਾ ਕੀਤਾ। ਸੋਨਮ, ਕਰਨ ਐਂਡ ਅਸ਼ੀਸ਼ ਉਹਨਾਂ ਦੇ ਬੇਟੇ ਨੇ ਦੋਨੋਂ, ਹਨਾ। ਔਰ ਉਹਨਾਂ ਜਦੋਂ ਦੀ ਮੈਂ ਘਰ ਚ ਆਈ ਹਾਂ, ਪਹਿਲ ਮੈਨੂੰ ਆ। ਕੋਈ ਵੀ ਚੀਜ਼ ਆ, ਮੈਂ ਇਹ ਕਹਿਤਾ ਨਾ ਕਿ ਬਾਈ ਜੀ ਆ ਆ ਚੀਜ਼ ਨਹੀਂ ਕਰਨੀ, ਪੁੱਤ ਨੇ ਕਹਿਤਾ ਨਹੀਂ ਕਰਨੀ, ਨਹੀਂ ਕਰਨੀ। ਔਰ ਉਸ ਤੋਂ ਉੱਪਰ ਅ, ਦੀਦੀ ਜਿਹੜੇ ਉਹਨਾਂ ਦੇ ਵਾਈਫ ਨੇ, ਮੇਰਾ ਇੰਨਾ ਪਿਆਰ ਕਰਦੇ ਨੇ। ਮਤਲਬ ਮੈਂ ਉਸ ਲੇਡੀ ਨੂੰ ਦੇਖਿਆ ਹੈ ਕਿ ਜਦੋਂ ਅਸੀਂ ਸ਼ਾਪਿੰਗ ਵੀ ਕਰਨ ਜਾਂਦੇ ਆ ਨਾ, ਉਹ ਆਪਣੇ ਲਈ ਨਹੀਂ ਦੇਖਦੇ, ਉਹ ਹਮੇਸ਼ਾ ਐ ਦੇਖਦੇ, ਸੁਣਦਾ, ਆਹ ਵੇਖ, ਆਹ ਰੰਗ ਤੇਰੇ ਤੇ ਕਿੱਡਾ ਜੱਚਦਾ, ਤੂੰ ਇਹ ਲੈ ਲਾ, ਆਹ ਵੇਖ ਆਹ। ਤੇ ਅਸੀਂ ਮੋਰ ਲਾਈਕ ਨਾ ਦੋਸਤਾਂ ਵਾਂਗੂ ਆ ਦੋਨੋਂ ਜਣੀਆਂ, ਵੀ ਆਹ ਦੇਖ ਤੇਰੇ ਤੇ ਕਿੱਡੀ ਸੋਹਣੀ ਚੀਜ਼ ਲੱਗ ਰਹੀ ਹੈ।